ਸਾਤ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ।
ਆਪ ਹਜ਼ੂਰ ਅਰਦਾਸ ਬੇਨਤੀ ਜੋਦੜੇ ਸਤ ਪੜੀਆ।
ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ।
ਧੰਨ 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 ਜਣਿਆ ਜਿਸ ਸੰਸਾਰ ਸਭ ਜਗਤ ਆਇਆ।
ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਅੱਜ ਨਾਵੇਂ ਪਾਤਸ਼ਾਹ ਗੁਰੂ ਨਾਨਕ ਦਾ ਨਾਵਾਂ ਜਾਮਾ, ਹਿੰਦ ਦੀ ਚਾਦਰ ਤਿਲਕ ਜੰਜੂ ਦੇ ਰਾਖੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਮਹਾਨ ਪ੍ਰਕਾਸ਼ ਗੁਰਪੁਰਬ ਹੈ।
ਹਰ ਨਾਮ ਬਿਨਾ ਹੋਵੈ ਨਿਵਾਸ, ਜਗ ਆਇ ਜੰਤ ਚਿਤ ਆਵੈ ਨਾਮ। ਤੇਗ ਬਹਾਦਰ ਸਿਮਰਿਆ, ਧੰਨ ਗਿਆਨ ਭਾਏ।
ਸਮੁੱਚੀਆਂ ਸਤਿਗੁਰਾਂ ਸਮੁੱਚੀਆਂ ਸੰਗਤਾਂ ਨੂੰ ਸਤਿਗੁਰਾਂ ਦੇ ਪ੍ਰਕਾਸ਼ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ।
ਸਭ ਆਇ ਹੋਇਆ, ਸਭ ਥਾਂ ਹੋਇਆ, ਕੈਸੇ ਵੇਖਿਆ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ।
ਜਿਸ ਸਥਾਨ ਤੇ ਆਪਾਂ ਖਲੋਤੇ ਹਾਂ, ਇਹ ਉਹ ਮਹਾਨ ਪਵਿੱਤਰ ਸਥਾਨ ਹੈ ਜਿਸ ਧਰਤੀ ਤੇ ਗੁਰੂ ਜੋਤ ਅਠਵੰਜਾ ਸਾਲ ਆਪਣਾ ਨਿਵਾਸ ਰੱਖਿਆ। ਇਸੇ ਸਥਾਨ ਤੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਗ੍ਰਹਿ ਵਿਖੇ ਮਾਤ ਨਾਨਕੀ ਜੀ ਦੀ ਕੁੱਖੋਂ ਇੱਥੇ ਅਵਤਾਰ ਹੋਇਆ।
ਆਪ ਦੇ ਪਾਵਨ ਪਵਿੱਤਰ ਪ੍ਰਕਾਸ਼ ਅਸਥਾਨ ਗੁਰਦੁਆਰਾ ਸ੍ਰੀ ਗੁਰੂ ਵਿਖੇ ਸਤਿਗੁਰ ਪੂਜਾ ਆਪ ਦੇ ਪਾਵਨ ਪਵਿੱਤਰ ਪ੍ਰਕਾਸ਼ ਗੁਰਪੁਰਬ ਦੀਆਂ ਖੁਸ਼ੀਆਂ ਸਮੂਹ ਸਾਥੀਆਂ ਹੋਇਆ ਬੇਅੰਤ ਸੰਗਤਾਂ ਆਪ ਦੇ ਪਾਵਨ ਪਵਿੱਤਰ ਅਸਥਾਨਾਂ ਉੱਤੇ ਹਾਜ਼ਰੀਆਂ ਭਰ ਰਹੀਆਂ ਹਨ।
ਸੰਨ ਸੋਲਾਂ ਸੌ ਇੱਕੀ ਈਸਵੀ ਦੇ ਵਿੱਚ ਸਤਿਗੁਰੂ ਜੀ ਨੇ ਅਵਤਾਰ ਧਾਰਨ ਕੀਤਾ। ਸਤਿਗੁਰੂ ਜੀ ਨੇ ਮਹਾਨ ਬਲੀਦਾਨ ਦੇ ਕੇ ਤਿਲਕ ਜੰਜੂ ਦੇ ਰੱਖਿਆ ਕੀਤੀ, ਹਿੰਦ ਦੀ ਚਾਦਰ ਬਣ ਕੇ ਸਤਿਗੁਰੂ ਜੀ ਨੇ ਜੋ ਔਰੰਗੇ ਵੱਲੋਂ ਹਿੰਦੁਸਤਾਨ ਦੀ ਪੱਤ ਲੁੱਟੀ ਜਾ ਰਹੀ ਸੀ, ਹਿੰਦ ਦੀ ਚਾਦਰ ਬਣ ਕੇ ਸਤਿਗੁਰੂ ਜੀ ਨੇ ਹਿੰਦੁਸਤਾਨ ਵਾਸੀਆਂ ਦੀ ਪੱਤ ਢੱਕੀ।
ਸਤਿਗੁਰੂ ਜੀ ਅੰਮ੍ਰਿਤ ਵੇਲੇ ਜਵਾਨ ਲੱਗੇ ਹੋਏ ਦੀਵਾਨਾਂ ਅੰਦਰ ਸ੍ਰੀ ਅਨੰਦ ਸਾਹਿਬ ਕੀਰਤਨ ਹੋਏ।
ਇੱਕ ਵਿਦਵਾਨ ਦਾ ਕਥਨ ਹੈ, ਅਗਰ ਤੇਰੀ ਜੋਤ ਦੁਨੀਆ ਮੇਂ ਆਈ ਨਾ ਹੋਤੀ, ਜ਼ੁਲਮ ਵਾ ਜਬਰ ਕੀ ਸਫਾਈ ਨਾ ਹੋਤੀ, ਹਰ ਤਰਫ ਝੰਡਾ ਝੂਲ ਜਾਤਾ ਇਸਲਾਮ ਕਾ, ਹਰ ਜ਼ੁਬਾਂ ਪੇ ਕਲਮਾ ਹੋਤਾ ਇਲਹਾਮ ਕਾ।
ਗੁਰਦੁਆਰਾ ਪਾਵਨ ਪਵਿੱਤਰ ਗੁਰਦੁਆਰਾ ਤੇ ਸਦਾ ਉਚਾਰਾ ਹੁੰਦਾ ਸਤਿਗੁਰ ਪੂਜਾ ਦੇਗ ਪੂਜਾ ਅਨੰਦ ਸਾਹਿਬ ਵਿਆਪ ਕੀਰਤਨ ਰਚਨਾ ਵਿਚਾਰਾ ਕਰਦਿਆਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੋਲਾ ਮਹੱਲਾ ਹੋਵੇਗਾ ਔਰ ਸਿੱਖ ਪਿਆਰੇ ਵਸਤ ਰਹਿ ਅੱਗੇ ਤੋਂ ਸਰਬੱਤ ਆਪਣੇ ਬੜੇ ਹੀ ਬਾਣੀ ਦਾ ਭਾਵ ਸਰਬੱਤ ਸੰਗਤਾਂ ਦੇ ਵਿਆਹ ਕਰਵਾ ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ।
ਅਗਰ ਗੁਰੂ ਨੇ ਬਾਣੀ ਗਾਈ ਨਾ ਹੋਤੀ ਤੋ ਵੇਦੋਂ ਕੀ ਕਾਨੋਂ ਮੇਂ ਸੁਣਾਈ ਨਾ ਹੋਤੀ। ਐਸੇ ਮਹਾਨ ਪਰਉਪਕਾਰੀ ਸਤਿਗੁਰੂ, ਤਿਆਗ ਦੀ ਮੂਰਤ, ਹਿੰਦ ਦੀ ਚਾਦਰ, ਤਿਲਕ ਜੰਜੂ ਦੇ ਰਾਖੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਗੁਰਪੁਰਬ ਦੀਆਂ ਸਮੁੱਚੀਆਂ ਸੰਗਤਾਂ ਨੂੰ ਜਿੱਥੇ ਇੱਕ ਵਾਰ ਫੇਰ ਲੱਖ ਲੱਖ ਵਧਾਈ ਦਾਸ ਪੇਸ਼ ਕਰਦਾ ਹੈ, ਉਥੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਇਸ ਪਾਵਨ ਪਵਿੱਤਰ ਅਸਥਾਨ ਤੇ ਪਰਸੋਂ ਰੋਜ਼ ਤੋਂ ਹੀ ਸਮਾਗਮ ਚੱਲ ਰਹੇ ਨੇ।
ਮੇਰੇ ਤੁਹਾਡੇ ਸਭ ਜੋੜੇ ਕਰਮ ਕਰਮ ਲੇਖੇ ਲਾਉਣੇ ਯਾਤਰਾ ਕਰਦਾ ਕਰਦਾ ਧੰਨ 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 ਖੁਸ਼ੀਆਂ ਦੇ ਪਰਿਵਾਰ ਸੰਗਤਾਂ ਦੇ ਖਜ਼ਾਨੇ ਅੰਦਰ ਭਰਪੂਰ ਕਰਨੇ।
ਪਰਸੋਂ ਰੋਜ਼ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਪ੍ਰਧਾਨ ਜਥੇਦਾਰ ਹਰਜਿੰਦਰ ਸਿੰਘ ਜੀ ਐਡਵੋਕੇਟ ਸਾਹਿਬ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਮੁੱਚੇ ਪ੍ਰਬੰਧ ਵੱਲੋਂ ਸੰਗਤਾਂ ਨਾਲ ਮਿਲ ਕੇ ਨਗਰ ਕੀਰਤਨ ਸਜਾਏ ਗਏ, ਜੋ ਇੱਥੇ ਆ ਕਰਕੇ ਸਮਾਪਤੀ ਹੋਈ।
ਸਤਿਗੁਰੂ ਪੂਜਾ ਲੋਕ ਨਾਨਕ ਆਪ ਗੌਰ ਤੋਰ ਸੇਵਾ ਨਾਨਕ ਦਾਸ ਜੋ ਦੀਆਂ ਪੂਰਨ ਸਫਲ ਹੋਵੈ, ਜ਼ਿੰਦਗੀ ਕਦੇ ਨਾ ਹੋਈ ਸਤਿਗੁਰੂ ਦੀ ਅਰਦਾਸ।
ਅੱਜ ਅੰਮ੍ਰਿਤ ਵੇਲੇ ਤੋਂ ਵਿਸ਼ੇਸ਼ ਤੌਰ ਤੇ ਸਮਾਗਮ ਚੱਲ ਰਹੇ ਹਨ। ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਹਾਜ਼ਰੀਆਂ ਭਰ ਕੇ ਨਤਮਸਤਕ ਹੋ ਕੇ ਗੁਰੂ ਕੀਆਂ ਖੁਸ਼ੀਆਂ ਲੈ ਰਹੀਆਂ ਨੇ। ਉੱਥੇ ਮੈਂ ਬੇਨਤੀ ਕਰਾਂ, ਜਿੱਥੇ ਜਿੱਥੇ ਵੀ ਸੰਗਤ ਇਹ ਬੇਨਤੀ ਸੁਣ ਰਹੀ ਹੈ, ਭਾਈ ਜਿਹੜੇ ਨਸ਼ੇ ਕਰਦੇ ਹੋ, ਨਸ਼ਿਆਂ ਦਾ ਕੋਹੜ ਵੱਢੀਏ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਲੜ ਲੱਗੀਏ, ਗੁਰੂ ਕੇ ਜਹਾਜ਼ੇ ਚੜ੍ਹੀਏ, ਅੰਮ੍ਰਿਤ ਛਕ ਕੇ ਖੰਡੇ ਬਾਟੇ ਦਾ ਗੁਰੂ ਕੇ ਧੀਆਂ ਪੁੱਤਰ ਬਣੀਏ, ਸਤਿਗੁਰੂ ਮਹਾਰਾਜ ਦੀਆਂ ਖੁਸ਼ੀਆਂ ਲਈਏ, ਫਤਿਹ ਪ੍ਰਵਾਨ ਕਰੀਏ।
ਨਾਨਕ ਜੋ ਸੋਧਿਆ ਪੂਰਨ ਸੋਧਾ ਸਭ ਸੰਸਾਰ ਸਭਨਾਂ ਦੀਆਂ ਦਾਤਾਂ ਦੇਣੀਆਂ ਪ੍ਰਵਾਨ ਕਰਨੀਆਂ। ਭਲਾ ਭਲਾ ਪੂਰਨ ਕਰਨੀਆਂ ਕਿਰਪਾ ਕਰਨੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਖਸ਼ੀਆਂ ਦੀਆਂ ਦਾਤਾਂ ਵਿੱਚੋਂ ਕਰਨੀਆਂ।